Mukerian Gurdaspur ਮੁੱਖ ਮਾਰਗ ਤੇ ਨਿਤ ਨਵੇਂ ਤੋਂ ਨਵੇਂ ਹਾਦਸੇ ਜਿਹੜੇ ਨੇ ਉਹ ਸਾਹਮਣੇ ਜਿੱਥੇ ਆਉਂਦੇ ਰਹਿੰਦੇ ਨੇ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਨਵਾਂ ਸ਼ਾਲਾ ਬਾਜ਼ਾਰ ਦੇ ਵਿੱਚ ਖੜੇ ਆ, ਜਿੱਥੋਂ ਇੱਕ ਅਨੋਖਾ ਜਿਹੜਾ ਵਾ ਹਾਦਸਾ ਉਹ ਸਾਹਮਣੇ ਆਇਆ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਇੱਕ ਟਰੱਕ ਆ, ਟਿੱਪਰ ਟਰੱਕ ਆ ਜਿਹੜਾ ਪੀਬੀ ਬਾਰਾਂ ਟੀ ਅਠਾਨਵੇਂ ਅਠਾਸੀ ਨੰਬਰ ਜਿਹੜਾ ਟਰੱਕ ਹੈਗਾ ਲੋਡ ਵਾਲਾ, ਉਹ ਬੇਕਾਬੂ ਹੋ ਕੇ ਦੱਸਿਆ ਜਾ ਰਿਹਾ ਕਿ ਇਹ ਜੋ ਮੂੰਗਫਲੀ ਵਗੈਰਾ ਦੀ ਜੋ ਝੌਂਪੜੀ ਬਣਾਈ ਹੋਈ ਸੀ, ਇੱਕ ਪ੍ਰਵਾਸੀ ਵੱਲੋਂ ਭੱਠੀ ਲਗਾਈ ਗਈ ਸੀ। ਲੰਬੇ ਸਮੇਂ ਤੋਂ ਜਿਹੜਾ ਵਿਚਾਰਾ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਜੀ ਰੋਟੀ ਚਲਾ ਰਿਹਾ, ਆਪਣੇ ਘਰ ਦਾ ਚੁੱਲ੍ਹਾ ਚਲਾ ਰਿਹਾ, ਇਹ ਟਰੱਕ ਜਿਹੜਾ ਉਹਦੇ ਉੱਪਰ ਚੜ੍ਹ ਗਿਆ ਹੋਇਆ ਵਾ ਤੇ ਪੂਰੀ ਤਰ੍ਹਾਂ ਇਹ ਜਿਹੜੀ ਦੁਕਾਨ ਆ, ਜਿਹੜੀ ਝੌਂਪੜੀ ਆ, ਤਹਿਸ ਨਹਿਸ ਕਰਤੀ ਹੋਈ ਆ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਬੈਕ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਈਸਕ੍ਰੀਮ ਮੇਵਾੜ ਦੀ ਜਿਹੜੀ ਰੇਹੜੀ ਹੈਗੀ ਆ, ਪਹਿਲਾਂ ਉਹ ਰੇਹੜੀ ਜਿਹੜੀ ਆ ਉਹਨੂੰ ਆਪਣੀ ਲਪੇਟ ਦੇ ਵਿੱਚ ਲਿਆ ਇਸ ਟਿੱਪਰ ਨੇ ਤੇ ਉਸ ਤੋਂ ਬਾਅਦ ਇਹ ਜਿਹੜਾ ਟਿੱਪਰ ਆ ਇਹ ਇਹਨੂੰ ਰੇਹੜੀ ਨੂੰ ਜਿਹੜਾ ਵਾ ਤੋੜਦਾ ਹੋਇਆ, ਉਹਦਾ ਨੁਕਸਾਨ ਕਰਦਾ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਐਂਗਲ ਹੈਗਾ, ਇੱਕ ਐਂਗਲ ਜਿਹੜਾ ਹੈਗਾ ਵਾ ਐਰੋ ਲੱਗਾ ਹੋਇਆ, ਉਹਨੂੰ ਵੀ ਤੋੜਦਾ ਹੋਇਆ ਇਸ ਝੌਂਪੜੀ ਦੇ ਉੱਪਰ, ਇਸ ਦੁਕਾਨ ਦੇ ਉੱਪਰ ਜਿਹੜਾ ਵਾ ਇੱਕ ਸ਼ੈੱਡ ਬਣਾਈ ਸੀ, ਇੱਕ ਸ਼ੈੱਡ ਨੂਮਾ ਜਿਹੜੀ ਇੱਕ ਦੁਕਾਨਦਾਰੀ ਚਲਾ ਰਿਹਾ ਸੀ ਪ੍ਰਵਾਸੀ, ਮੂੰਗਫਲੀ ਦੀ ਭੱਠੀ ਲੱਗੀ ਹੋਈ ਆ। ਦੱਸਿਆ ਜਾ ਰਿਹਾ ਕਿ ਉਹਨਾਂ ਦਾ ਪਰਿਵਾਰ ਵੀ ਇੱਥੇ ਕੰਮ ਕਰਦਾ ਸੀ, ਪਰ ਵਾਲ-ਵਾਲ ਬਚ ਗਏ ਨੇ। ਸੋ ਇੱਥੇ ਸਾਡੇ ਨਾਲ ਉਹ ਪ੍ਰਵਾਸੀ ਵੀ ਹੋਣਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਪਰਿਵਾਰ ਵੀ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਆ ਰੋਂਦਾ ਹੋਇਆ ਨਜ਼ਰ ਆ ਰਿਹਾ। ਕਿਵੇਂ ਵਾਪਰਿਆ ਹਾਦਸਾ ਇਹ?
मैं तो बकैनिया चला गया, पता नहीं, इन्हें पता होगा। ओए।
दुकान पर ये थे?
हाँ, दुकान।
हम ही दोनों लोग थे। हम थे, हमारा हमारी कुड़ी थी।
अच्छा जी। अच्छा।
पहले जूस वालों की रेड़ी टूटी थी।
अच्छा जी।
फिर उसके बाद में वो खम्भा टूटा था, फिर हमारी गड्डी गोली टूटी थी। हम लोग अंदर बैठे थे, जब ट्रक हमारे पास आया हम लोग कोली से बाहर आ गए।
अच्छा जी। बाहर आ गए। जब ये हादसा हुआ कोई चोट वगैरह तो नहीं लगी किसी को?
हुआ। नहीं, चोट नहीं लागी, हमारा नुकसान हो गया कम से कम तीस हजार का।
कितना जी?
तीस हजार का।
तीस हजार के करीब नुकसान हो गया।
हाँ, नुकसान।
ठीक है, सारा सामान तो नजर आ रहा है कि तहस नहस हो गया सामान।
हाँ। हाँ, सारा ही टूट गया।
चलो, भगवान की इतनी कृपा है कि कोई चोट नहीं लगी किसी के।
चोट नहीं लगी किसी को।
ਹਾਂ, ਹੋਰ ਵੀ ਇੱਥੇ ਇੱਕ ਜੂਸ ਦੀ ਰੇਹੜੀ ਹੈਗੀ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਤੁਹਾਡੀ ਰੇਹੜੀ ਦਾ ਵੀ ਨੁਕਸਾਨ ਹੋਇਆ।
हाँ जी, हाँ जी।
ਤੁਸੀਂ ਉਦੋਂ ਦੇਖ ਰਹੇ ਸੀ ਜਦੋਂ ਟਰੱਕ ਆ ਰਿਹਾ ਸੀ?
हाँ जी, जब ट्रक आया हम इधर ही खड़े थे, कस्टमरों को बादाम शेक देने लग रहे थे।
ਬੰਦਾ ਅੱਛਾ ਅੱਛਾ।
फिर अचानक ये ट्रक इस पर रेडी पे कुछ चढ़ता चला गया जी।
तो कोई चोट वगैरह तो नहीं आई?
नुकसान चोट तो नहीं आई जी, पर ये नुकसान हो गया जी, एक सवा लाख रुपए का नुकसान हो गया।
सवा लाख के करीब नुकसान हो गया।
हाँ जी, हाँ जी, पूरी रेडी तहस नहस हो गई जी।
तो क्या लग क्या रहा है कि कहीं ये हादसे का कारण क्या बना है?
बस जी हमें तो ये पता नहीं नहीं पीछे से आ रहा था जी।
नहीं, पीछे से आ रहा था या इधर पास में खड़ा?
हमें सोच रहे डॉग इसके अंदर ड्राइवर है, पर इसके अंदर ड्राइवर नहीं था।
ड्राइवर नहीं था?
हाँ जी, गड्डी ऐसे ही च- चलती आ रही थी।
अच्छा, ये ड्राइवर के बिना ही था?
हाँ जी, हाँ जी।
ਠੀਕ ਹੈ। ਹੋਰ ਵੀ ਸਾਡੇ ਨਾਲ ਇੱਥੇ ਕੁਝ ਸਥਾਨਕ ਭਾਈ ਸਾਹਿਬ ਖੜੇ ਨੇ। ਕੀ ਲੱਗ ਰਿਹਾ ਕਿ ਕੀ ਕਾਰਨ ਕੀ ਬਣਿਆ ਹਾਦਸੇ ਦਾ?
ਇਹ ਸਰ, ਜਿੱਥੋਂ ਤੱਕ ਪਤਾ ਲੱਗਾ ਵਾ ਇੱਥੋਂ ਮਾਰਕੀਟ ਚੋਂ ਵੀ ਇਹ ਟਰੱਕ ਵਾਲਾ ਜਿਹੜਾ ਆਪਣਾ ਕੋਈ ਮੋਬਾਈਲ ਰੀਚਾਰਜ ਕਰਾਉਣ ਚੱਲ ਗਿਆ ਤੇ ਉਹਨੇ ਆਪਣਾ ਜਿਹੜਾ ਟਰੱਕ ਹੈ ਇਸ ਤਰ੍ਹਾਂ ਹੀ ਸਟਾਰਟ ਹੀ ਖ- ਖੜ ਦਿੱਤਾ ਤੇ ਉਹ ਫਿਰ ਸਟਾਰਟ ਟਰੱਕ ਜਿਹੜਾ ਇੱਥੋਂ ਢਲਾਨ ਆ ਸੜਕ ਦੀ, ਸੜਕ ਦੀ ਢਲਾਨ ਤੋਂ ਆਪਣੇ ਆਪ ਹੀ ਰਿੜ ਗਿਆ, ਟਰ- ਟਰੱਕ ਤੇ ਜਾ ਵੱਜਾ ਇਹਨਾਂ ਦੇ ਵਿੱਚ ਝੁੰਪੜੀ।
ਅੱਛਾ ਜੀ। ਅੱਛਾ ਜੀ। ਹਾਂਜੀ, ਉਹ ਠੀਕ ਹੈ। ਹੋ ਸਕਦਾ ਟਰੱਕ ਦੀ ਹੈਂਡ ਬ੍ਰੇਕ ਨਾ ਲਾਈ ਹੋਏ।
ਹਾਂ, ਇਹ ਵੀ ਹੋ ਸਕਦਾ ਹੈਂਡ ਬ੍ਰੇਕ ਹੈਂਡ ਜਾਂ ਬੰਦ ਹੀ ਕਰਕੇ ਚੱਲ ਜਾਂਦਾ ਤਾਂ ਵੀ ਕੋਈ ਗੱਲ ਨਹੀਂ।
ਕੁਦਰਤੀ ਆ ਕਿ ਜੇ ਹੈਂਡ ਬ੍ਰੇਕ ਲੱਗੀ ਹੁੰਦੀ ਤੇ ਫਿਰ ਟਰੱਕ ਨਹੀਂ ਤਾਂ ਵੀ ਕੋਈ ਨਹੀਂ।
ਹਾਂ,
ਕਹਿਣ ਦਾ ਭਾਵ ਆ ਕਿ ਟਰੱਕ ਜਿਹੜਾ ਤੁਹਾਡਾ ਮੋਟਰ ਸਟਾਰਟ ਸੀਗਾ, ਹੈਂਡ ਬ੍ਰੇਕ ਨਾ ਲੱਗਣ ਹੋਣ ਕਰਕੇ ਉਹ ਰੇੜੇ ਪੈ ਗਿਆ।
ਸਟਾਰਟ ਸੀਗਾ। ਨਾ, ਉਹ ਰੇੜੇ ਪੈ ਗਿਆ।
ਠੀਕ ਹੈ।
ਹਾਂ, ਉਹ ਸ਼ੁਕਰ ਹੈ ਇਹਨਾਂ ਦੇ ਜਾਨ ਜਾਨ ਜੂਨ ਬਚ ਗਈ ਆ ਸਾਰਿਆਂ ਦੀ।
ਤੇ ਉਹ ਕੋਈ ਆਪਣਾ ਸਮਾਨ, ਇਹਦਾ ਮਤਲਬ ਇਹਨਾਂ ਦੇ ਕਹਿਣ ਅਨੁਸਾਰ ਡਰਾਈਵਰ ਵਿੱਚ ਨਹੀਂ ਸੀ ਹੈਗਾ।
ਡਰਾਈਵਰ ਵਿੱਚ ਨਹੀਂ ਸੀ।
ਠੀਕ ਹੈ ਜੀ।
ਹਾਂਜੀ,
ਤੇ ਟਰੱਕ ਡਰਾਈਵਰ ਹੁਣ ਇੱਥੇ ਮੌਜੂਦ ਆ?
ਟਰੱਕ ਡਰਾਈਵਰ ਇੱਥੇ ਫਿਰਦਾ ਪਿਆ ਸੀਗਾ ਜੇ, ਚਿੱਟੀ ਜੀ ਉਹਨੇ ਟੀ-ਸ਼ਰਟ ਪਾਈ ਆ।
ਕਿੱਥੇ ਇੱਥੇ ਹੈਗਾ ਉਹ ਕੋਈ ਦੱਸ ਦਿਓ, ਉਹਨਾਂ ਨਾਲ ਗੱਲਬਾਤ ਕਰ ਲਈਏ। ਇਹ ਟਰੱਕ ਤੁਹਾਡਾ ਕਿੱਥੋਂ ਆ ਰਹੇ ਸੀ?
ਹਾਂਜੀ, ਮੈਂ ਗੁਰਦਾਸਪੁਰੋਂ ਆਉਣ ਡਿਆ।
ਗੁਰਦਾਸਪੁਰੋਂ। ਇਹ ਵਾ- ਕਿ- ਕਿਵੇਂ ਵਾਪਰਿਆ ਹਾਦਸਾ?
ਇਹ ਖੜੀ ਗੱਡੀ ਜੀ, ਖੜੀ ਗੱਡੀ ਰਿੜ ਗਈ।
ਖੜੀ ਗੱਡੀ, ਇਹਦਾ ਮਤਲਬ ਸਟਾਰਟ ਹੋਊਗੀ ਤਦ ਦੀ ਰੇੜੀ ਆ।
ਹਾਂਜੀ, ਸਟਾਰਟ, ਹਾਂਜੀ, ਸਟਾਰਟ ਹੀ
ਤੇ ਦੱਸਿਆ ਜਾ ਰਿਹਾ ਕਿ ਹੈਂਡ ਬ੍ਰੇਕ ਨਹੀਂ ਲੱਗੀ ਇਹਦੀ।
ਗੱਡੀ ਖੜੀ ਸੀ ਖੜੀ, ਮੈਂ ਤੇ ਵਿੱਚ ਬੈਠਾ ਤਾਂ ਨਹੀਂ, ਗੱਡੀ ਸਟਾਰਟ ਹੀ, ਗੱਡੀ ਗੱਡੀ ਖੜੀ ਰਿੜ ਗਈ ਜੀ।
ਕੁਦਰਤੀ ਆ ਕਿ ਜੇ ਟਰੱਕ ਦੀ ਹੈਂਡ ਬ੍ਰੇਕ ਲੱਗੀ ਹੁੰਦੀ ਤੇ ਫਿਰ ਰੇੜਨ ਦਾ ਮਤਲਬ ਕੋਈ ਨਹੀਂ ਸੀ। ਦੱਸਿਆ ਜਾ ਰਿਹਾ ਇੱਥੋਂ ਲੋਕਾਂ ਵੱਲੋਂ ਕਿ ਹੈਂਡ ਬ੍ਰੇਕ ਨਹੀਂ ਸੀ ਲੱਗੀ, ਟਰੱਕ ਖੜਾ ਜਿਹੜਾ ਵਾ ਇੱਥੇ ਕਿਤੇ ਨਾ ਕਿਤੇ ਅਣਗਹਿਲੀ ਤੇ ਤੁਹਾਡੀ ਸਾਬਤ ਹੋ ਰਹੀ ਆ। ਬੇਸ਼ੱਕ ਇਹ ਹਾਦਸਾ ਤੁਸੀਂ ਜਾਣਬੁੱਝ ਕੇ ਨਹੀਂ ਕੀਤਾ, ਪਰ ਕਿਤੇ ਨਾ ਕਿਤੇ ਜ਼ਿੰਮੇਵਾਰੀ ਹੈਂਡ ਬ੍ਰੇਕ ਦੀ ਬਣਦੀ ਆ, ਜੋ ਗੱਡੀ ਖੜੀ ਕਰਨੀ ਹੁੰਦੀ ਹੈਂਡ ਬ੍ਰੇਕ ਲਗਾਈ ਜਾਵੇ। ਇਹ ਚੀਜ਼ ਨੂੰ ਮੰਨਦੇ ਹੋ, ਸਮਝਦੇ ਹੋ ਕਿ ਇਹ ਅਣਗਹਿਲੀ ਤੁਹਾਡੇ ਕੋਲ ਹੋਈ ਆ?
ਹਾਂਜੀ, ਉਹ ਹੈ ਹੈਂਡ ਖਰਾਬ, ਹੈਂਡ ਬ੍ਰੇਕ ਖਰਾਬ ਹੋਈ।
ਹੁਣ ਇਹ ਵੱਡਾ ਨੁਕਸਾਨ ਹੋ ਗਿਆ, ਜਿੱਦਾਂ ਰੇਹੜੀ ਦਾ ਦੱਸਿਆ ਜਾ ਰਿਹਾ ਕਿ ਆ ਆਈਸਕ੍ਰੀਮ ਵਾਲੀ ਆ, ਲੱਖ ਸਵਾ ਲੱਖ ਦਾ ਇਹਨਾਂ ਦਾ ਨੁਕਸਾਨ ਹੋ ਗਿਆ। ਹੋ ਸਕਦਾ ਤੁਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹੋਵੋ, ਮਾਲਕ ਹੋ ਜਾਂ ਡਰਾਈਵਰ ਹੋ?
ਨਹੀਂ, ਡਰਾਈਵਰ।
ਡਰਾਈਵਰ ਹੋ। ਤੇ ਇੱਧਰ ਵੀ ਨੁਕਸਾਨ ਕਿੰਨਾ ਵੱਡਾ, ਤੀਹ ਹਜ਼ਾਰ ਦੇ ਕਰੀਬ ਉਹਨਾਂ ਵੱਲੋਂ ਦੱਸਿਆ ਜਾ ਰਿਹਾ। ਇਹਦਾ ਹੁਣ ਜ਼ਿੰਮੇਵਾਰ ਕੌਣ ਆ? ਹੁਣ ਇਹ ਤੇ ਬੇਕਸੂਰ ਆ ਨਾ, ਰੇਹੜੀ ਵਾਲੇ ਦਾ ਵੀ ਕੋਈ ਕਸੂਰ ਨਹੀਂ ਹੈਗਾ, ਇਹਨਾਂ ਦਾ ਵੀ ਕੋਈ ਕਸੂਰ ਨਹੀਂ ਹੈਗਾ। ਉਹ ਰੋਜੀ ਰੋਟੀ ਕਮਾ ਰਹੇ ਸੀ, ਉਹ ਚੁੱਲ੍ਹਾ ਚਲਾ ਰਹੇ ਸੀ ਆਪਣਾ ਇੱਥੇ ਮਿਹਨਤ ਮਜ਼ਦੂਰੀ ਕਰਕੇ। ਹੁਣ ਕਿਤੇ ਨਾ ਕਿਤੇ ਅਣਗਹਿਲੀ ਤੇ ਸਾਹਮਣੇ ਨਜ਼ਰ ਆ ਰਹੀ ਆ ਕਿ ਹੈਂਡ ਬ੍ਰੇਕ ਨਾ ਲੱਗਣ ਕਰਕੇ ਇਹ ਟਰੱਕ ਰੇੜਿਆ। ਕੀ ਕਹੋਗੇ?
ਜੀ।
ਕੋਈ ਭਰਪਾਈ ਕਰਵਾਓਗੇ ਇਹਨਾਂ ਦੀ ਆਪਣੇ ਤੋਂ ਜਾਂ ਆਪਣੇ ਮਾਲਕਾਂ ਤੋਂ?
ਸਰ ਉਹ ਮਾਲਕ ਆਉਣਗੇ।
ਕਰਵਾਉਣੇ ਪੈਣੀ ਆ
ਚਲੋ ਮਾਲਕ ਆਉਣਗੇ।
ਹਾਂਜੀ।
ਕਰਵਾਉਣੇ ਪੈਣੀ ਹੈ ਭਰਪਾਈ ਤਾਂ ਕਰਾਉਣੇ ਪੈਣੀ ਹੈ। ਵਿਚਾਰੇ ਗਰੀਬ ਲੋਕ ਨੇ, ਇੱਥੇ ਪ੍ਰਵਾਸੀ ਰਹਿੰਦੇ ਨੇ।
ਕੋਈ ਗੱਲ ਨਹੀਂ, ਚਲੋ ਹੋਇਆ ਵੀ ਥੋੜਾ
ਜੀ ਜੀ
ਇਹ ਜੋ ਮੂੰਗਫਲੀ ਵਗੈਰਾ ਦੀ ਇੱਥੇ ਦਾਣਿਆਂ ਦੀ ਰੇਹੜੀਆਂ ਨੇ, ਇਹ
ਬਹੁਤਾ ਚਲੋ ਜਿੱਦਾਂ ਵੀ ਹੈ
ਹਾਂਜੀ
ਪ੍ਰਵਾਸੀ ਆ ਵਿਚਾਰੇ। ਮੈਂ ਦੇਖਦਾ ਕੁੜੀ ਆ ਵਿਚਾਰੀ ਇੱਥੇ ਆ
ਕਰਨਾ ਚਾਹੀਦਾ।
ਹਾਂਜੀ
ਤੇ ਆਹ ਵਿਚਾਰਾ ਇੱਥੇ, ਇਹ ਵੀ ਪ੍ਰਵਾਸੀ ਨੇ। ਇਹ ਸੋਚਣਾ ਪਏਗਾ ਨਾ ਇਹਨਾਂ ਨੂੰ।
ਪ੍ਰਵਾਸੀ ਨੇ। ਬਿਲਕੁਲ ਬਿਲਕੁਲ।
ਇਹਨਾਂ ਦਾ ਕੋਈ ਤਾਂ ਪ- ਹੋਣਾ ਚਾਹੀਦਾ। ਵਿਚਾਰੇ ਇੱਥੇ ਰੋਜ਼ਗਾਰ ਚਲਾ ਰਹੇ ਦੂਸਰੀ ਸਟੇਟ 'ਚੋਂ ਆ ਕੇ ਪੰਜਾਬ 'ਚ ਰਹਿ ਕੇ, ਫਿਰ ਵੀ ਜਿੱਦਾਂ ਮਰਜ਼ੀ, ਪਰ ਇਹਨਾਂ ਦੀ ਭਰਪਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ
ਇਹਨਾਂ ਦੇ ਮਾਲਕ ਤੋਂ ਪੈਸਾ ਲਓ ਜਾਂ ਇਹਨਾਂ ਕੋਲੋਂ ਲਓ, ਕਿਸੇ ਨਾ ਕਿਸੇ ਕੋਲੋਂ ਲਵੋ।
ਚਲੋ ਇਹ ਵੀ ਵਿਚਾਰਾ ਗਰੀਬ ਹੋਏਗਾ, ਥੋੜਾ ਬਹੁਤਾ ਇਦਾਂ ਵੀ ਹੈ, ਰਲ ਮਿਲ ਕੇ ਕਰਨਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਕਿ ਰਲ ਮਿਲ ਕੇ ਕਰੋ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਜੋ ਵੀ ਹੈਗਾ ਹੁਣ ਇਹ ਕਰਨਗੇ ਹੈਗੇ, ਇਹਨਾਂ ਜਾਣ ਬੁੱਝ ਤੇ ਕੀਤਾ।
ਸੋ ਇਹ ਜਿਹੜਾ ਵੱਡਾ ਨੁਕਸਾਨ ਹੋਇਆ ਵਾ, ਇਹਦੀ ਹੁਣ ਭਰਪਾਈ ਦੀ ਜ਼ਿੰਮੇਵਾਰੀ ਕਿਹਦੀ ਬਣਦੀ ਹੈ?
ਇਹ ਤੇ ਟਿੱਪਰ ਮਾਲਕਾਂ ਦੀ ਬਣਦੀ ਆ, ਡਰਾਈਵਰ ਦੀ ਗਲਤੀ ਹੈਗੀ ਆ, ਉਹਦੇ ਕਰਕੇ ਨੁਕਸਾਨ ਹੋਇਆ ਸਾਰਾ।
ਹਾਂਜੀ।
ਇਹਨਾਂ ਇਹ ਵੀ ਬਚਾਅ ਹੋ ਗਿਆ, ਜਾਨੀ ਨੁਕਸਾਨ ਨਹੀਂ ਹੋਇਆ ਕੋਈ ਵੀ। ਉੱਦਾਂ ਇਹਨਾਂ ਜਿਹੜਾ ਗਰੀਬ ਲੋਕਾਂ ਦਾ ਜਿਹੜਾ ਨੁਕਸਾਨ ਹੋਇਆ, ਇਹ ਜਾਂ ਮਾਲਕ ਭਰਨ ਜਾਂ ਡਰਾਈਵਰ ਭਰੇ, ਤੇ ਜਿਹੜੀ ਅੱਗੇ ਤੋਂ ਇਹ ਦੁਬਾਰਾ ਇਹੋ ਜਿਹੀ ਗਲਤੀ ਨਾ ਕਰ ਸਕੇ ਕੋਈ ਵੀ ਇਹੋ ਜਿਹੀ। ਬਾਕੀ ਇੱਕ ਹੋਰ ਚੀਜ਼ ਹੈ ਕਿ ਜਿਹੜੀ ਪ੍ਰਸ਼ਾਸਨ ਦੀ ਵੀ ਇਹਦੇ ਵਿੱਚ ਗਲਤੀ ਬਹੁਤ ਵੱਡੀ ਹੈ, ਕਿਉਂਕਿ ਬੜੀ ਵਾਰੀ ਅੱਗੇ ਵੀ ਇੱਥੇ ਸਾਡਾ ਜਿਹੜਾ ਪੁਲ ਤਿਬੜੀ ਤੋਂ ਲੈ ਕੇ ਚਾਵੇ ਤੱਕ ਜਿਹੜਾ ਕਾਫੀ ਏਰੀਆ ਵਾ, ਦੋਵਾਂ ਸਾਈਡਾਂ ਤੇ ਦੁਕਾਨਾਂ ਹੋਣ ਕਰਕੇ ਲੋ- ਲੋਕ ਇੱਕ ਜਿਹੜੇ ਰੇਹੜੀ ਵਾਲੇ ਸੜਕ ਦੇ ਉੱਤੇ ਰੇਹੜੀ ਲਾਉਂਦੇ ਆ।
ਉਹ ਵੀ ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਹੋਈ।
ਪਹਿਲਾਂ ਵੀ ਲੋਕ ਦੁਕਾਨਦਾਰਾਂ ਨੇ ਜਿਹੜੀ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਵੀ ਥੋੜ੍ਹਾ ਜਿਹਾ ਇੱਥੇ ਧਿਆਨ ਰੱਖਿਆ ਜਾਵੇ ਇਹਦਾ, ਇਹ ਚੀਜ਼ ਦਾ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਨਹੀਂ ਇਹ ਧਿਆਨ ਦਿੱਤਾ। ਪਹਿਲਾਂ ਇਸ ਤੋਂ ਦੋ ਤਿੰਨ ਸਾਲ ਪਹਿਲਾਂ ਚਾਵੇ ਵਿੱਚ ਵੀ ਇੱਦਾਂ ਟਿੱਪਰ ਇੱਕ ਨੇ ਬੜੀਆਂ ਦੁਕਾਨਾਂ ਵੀ ਤੋੜੀਆਂ ਔਰ ਬੜੀਆਂ ਮੌਤਾਂ ਵੀ ਹੋਈਆਂ ਸੀ ਉਦੋਂ।
ਸੋ ਸਥਾਨਕ ਮੋਹਤਬਾਰਾਂ ਵੱਲੋਂ ਕਈ ਤਰ੍ਹਾਂ ਦਾ ਰੋਸ ਜਤਾਇਆ ਜਾ ਰਿਹਾ ਕਿ ਪਹਿਲਾਂ ਵੀ ਉਹਨਾਂ ਵੱਲੋਂ ਜਿਹੜੀਆਂ ਨੇ ਅਪੀਲਾਂ ਦਲੀਲਾਂ ਪ੍ਰਸ਼ਾਸਨ ਨੂੰ ਕੀਤੀਆਂ ਨੇ ਕਿ ਇਹ ਜਿਹੜੇ ਲੋਕ ਨੇ ਪ੍ਰਵਾਸੀ, ਚਲੋ ਇਹਨਾਂ ਨੇ ਰੋਜੀ ਰਾਟੀ ਆਪਣੀ ਕਮਾਉਣੀ ਹੁੰਦੀ ਹੈ, ਪਰ ਸੜਕ ਦੀ ਜਗ੍ਹਾ ਜਿਹੜੀ ਆ ਇਹਨੂੰ ਛੱਡ ਕੇ ਪਿੱਛੇ ਪਿੱਛੇ ਜਾ ਕੇ ਰੇਹੜੀਆਂ ਲ- ਲਗਾਈਆਂ ਜਾਣ।
ਟਰਾਂਸ ਟਰਾਂਸਫਾਰਮਰ।
ਪਰ ਪ੍ਰਸ਼ਾਸਨ ਦੇ ਸਿਰ ਦੇ ਉੱਪਰ ਜਿਹੜੀ ਦੱਸਿਆ ਜਾ ਰਿਹਾ ਕਿ ਕੋਈ ਜੂੰ ਤੱਕ ਨਹੀਂ ਅ, ਸਿਰਕਦੀ, ਜਿਸ ਦੇ ਸਿੱਟੇ ਵਜੋਂ ਜਿਹੜੇ ਅਜਿਹੇ ਹਾਦਸੇ ਨੇ ਉਹ ਸਮੇਂ-ਸਮੇਂ ਸਿਰ ਸਾਹਮਣੇ ਆਉਂਦੇ ਰਹਿੰਦੇ ਨੇ। ਅਪੀਲ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਨੂੰ ਕਿ ਕਿਤੇ ਨਾ ਕਿਤੇ ਜਿਵੇਂ ਭਰਿਆ ਬਾਜ਼ਾਰ ਆ, ਇੱਥੇ ਜਿਹੜੀਆਂ ਰੇਹੜੀਆਂ ਬਿਲਕੁਲ ਰੋਡ ਦੇ ਕੰਢੇ ਤੇ ਲੱਗੀਆਂ ਹੋਈਆਂ ਨੇ, ਇਹ ਵੀ ਪਿੱਛੇ ਹਟਾਈਆਂ ਜਾਣ ਤੇ ਦੂਜੇ ਪਾਸੇ ਜੋ ਨੁਕਸਾਨ ਹੋਇਆ ਇਹਨਾਂ ਪ੍ਰਵਾਸੀਆਂ ਦਾ, ਗਰੀਬਾਂ ਦਾ, ਇਹਦੀ ਵੀ ਭਰਪਾਈ ਕਰਨੀ ਕਿਤੇ ਨਾ ਕਿਤੇ ਡਰਾਈਵਰ ਦੀ ਜਾਂ ਟਰੱਕ ਮਾਲਕਾਂ ਦੀ ਬਣਦੀ ਹੈ।